ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ Dhaliwal, ਭਦੌੜ ਤੋਂ ਧਨੌਲਾ ਜੀ। ਆਪਾਂ ਪਹੁੰਚੇ ਹਾਂ ਜੀ ਧਨੌਲੇ ਪਸ਼ੂਆਂ ਦੀ ਮੰਡੀ ਤੇ, ਜਿੱਥੇ ਬਈ ਅੱਜ ਮੰਡੀ ਲੱਗੀ ਵੀ ਆ 11 ਤਰੀਕ ਨੂੰ, ਠੀਕ ਆ ਜੀ, ਦੂਜਾ ਮਹੀਨਾ 2025 ਹੈ ਜੀ। ਤੇ ਮੰਡੀ ਬਹੁਤ ਜ਼ਿਆਦਾ ਭਰੀ ਸੀ ਅੱਜ। ਹੁਣ ਆਪਾਂ ਜੀ ਆਏ ਆ ਆਥਣੇ ਜੇ, ਤੇ ਮੱਝਾਂ ਹੁਣ ਵੀ ਬਹੁਤ ਜ਼ਿਆਦਾ ਆ ਜੀ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, Mr Dhaliwal 76, ਤੇ ਇੱਕ ਹੈਗਾ ਜੱਟ ਲਾਈਫ 76, ਇੱਕ ਟਰੈਕਟਰ ਮੰਡੀ ਵਾਲਾ ਵੀ ਚੈਨਲ ਆਪਣਾ ਜੀ, ਉਹ ਵੀ ਚੱਲਦਾ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਵੀਡੀਓ ਪਲੀਜ਼ ਸ਼ੇਅਰ ਕਰਨਾ ਜੀ ਲਾਜ਼ਮੀ। ਇਹ ਵੀਡੀਓ ਬਣਾ ਕੇ ਨੈਟ ਤੇ ਪਾਉਣੇ ਆ। ਫਿਰ ਆਪਣਾ ਫੋਨ ਨੰਬਰ ਆ ਜੀ 78885 38188। ਆ ਜਾਓ ਜੀ, ਤੁਹਾਨੂੰ ਦਿਖਾਉਣਾਗੇ ਮੰਡੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਆ ਜਾਓ ਜੀ ਨਾ, ਬਹੁਤ ਸੋਹਣੀਆਂ ਸੋਹਣੀਆਂ ਨਸਲ ਦੀਆਂ ਮੱਝਾਂ ਦਿਖਾਵਾਂਗੇ ਤੁਹਾਨੂੰ ਮੰਡੀ ਦੇ ਵਿੱਚ ਅੱਜ। ਮੱਝਾਂ ਦੇਖੋ, ਪੂਰੀਆਂ ਵਧੀਆ ਮੱਝਾਂ ਨੇ ਆਹ ਵੀ, ਬਹੁਤ ਵਧੀਆ ਪੰਜ ਕੰਨਾਂ ਦੀ ਨੀਲੀ ਰਾਵੀ ਦੀ ਮੱਝ, ਬਹੁਤ ਸਿਰਾ ਮੱਝਾਂ ਵਾ, ਪੱਟ ਵੀ ਪੂਰੇ ਓਕੇ ਆ। ਵੀਡੀਓ ਦੇਖੋ ਬਾਈ ਧਨੌਲੇ ਦੀ ਮੰਡੀ, ਕਿਆ ਬਾਤ ਹੈ। ਕਰਨੀ ਸਿੰਘ ਦੀ ਦੇ ਸਕਦੇ ਹੋ। ਬਹੁਤ ਹੀ ਵਧੀਆ ਵਧੀਆ ਮੱਝਾਂ ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ। ਬਹੁਤ ਜ਼ਿਆਦਾ ਇਕੱਠ ਹੈ ਮੱਝਾਂ ਦਾ, ਦੇਖ ਸਕਦੇ ਹੋ ਤੁਸੀਂ। ਲਓ, ਓਕੇ ਦੀ ਰਿਪੋਰਟ ਹੈ ਬਾਈ। ਲਓ ਬਈ, ਇੱਧਰ ਹੋ ਜਾ ਸੌਦਾ, ਦੇਖੋ ਸੌਦਾ ਕਿੰਨਾ ਸੋਹਣਾ ਸੌਦਾ ਹੋਈ ਜਾਂਦਾ ਜੀ ਮੱਝਾਂ ਦਾ। ਬਹੁਤ ਵਧੀਆ ਵੀਡੀਓ ਬਣੀ ਹੈ ਜੀ, ਬਹੁਤ ਵਧੀਆ। ਸ਼ੇਅਰ ਤੁਸੀਂ ਆਪ ਹੀ ਕਰ ਦੇਣੀ ਆ ਭਰਾਵੋ ਆਪਣੀ ਵੀਡੀਓ। ਬਹੁਤ ਚੋਟੀ ਚੋਟੀ ਦੀਆਂ ਮੱਝਾਂ ਨੇ ਬਾਈ ਜੀ। ਮੱਝਾਂ ਬਾਈ, ਮੱਝਾਂ ਬਹੁਤ ਸੋਹਣੀਆਂ ਨੇ ਬਾਈ। ਕਿੰਨੇ ਚਾਰੇ ਮੱਝਾਂ ਪੂਰੀਆਂ ਬੱਤ ਨੇ, ਘੈਂਟ ਹੈ ਬਾਈ, ਦੇਖ ਸਕਦੇ ਹੋ, ਬਹੁਤ ਸੋਹਣੀਆਂ ਮੱਝਾਂ ਨੇ। ਦੋ ਤਿੰਨ ਆ ਖੜੇ ਨੇ ਇੱਧਰ, ਇਹ ਵੀ ਬਹੁਤ ਵਧੀਆ ਨੇ ਜੀ। ਧਨੌਲਾ ਮੰਡੀ ਹੈ ਜੀ, ਦੇਖੋ ਉਹ ਜਾਂਦੀ ਹੈ ਜੀ ਮੱਝ, ਬਹੁਤ ਸੋਹਣੀ ਮੱਝ ਹੈ ਜੀ, ਨੀਲੀ ਰਾਵੀ, ਤੁਸੀਂ ਦੇਖ ਸਕਦੇ ਜੀ। ਦੇਖੋ ਨੀਲੀ ਰਾਵੀ ਮੱਝ ਦੇਖੋ ਬਾਈ, ਕਿਆ ਬਾਤਾਂ ਨੇ ਬਾਈ ਜੀ। ਓਕੇ ਦੀ ਰਿਪੋਰਟ ਹੈ, ਓਕੇ ਦੀ ਰਿਪੋਰਟ ਹੈ ਜੀ ਮੱਝ, ਤੁਸੀਂ ਦੇਖ ਸਕਦੇ ਹੋ। ਨੀਲੀ ਰਾਵੀ ਦੀ ਮੱਝ ਹੈ, ਕੁੰਡੀ ਝੋਟੀ ਹੈ ਜੀ, ਬਿੱਲੀਆਂ ਅੱਖਾਂ ਦੇਖ ਸਕਦੇ ਹੋ ਤੁਸੀਂ। ਮੱਝ ਦੇਖੋ, ਪੂਰੀ ਵਧੀਆ ਮੱਝ ਹੈ ਜੀ, ਦੇਖ ਸਕਦੇ ਹੋ ਜੀ, ਪਾਸ ਹੋਈ ਜਾਂਦੇ ਮੱਝ ਬਾਈ। ਤਕੜੀਆਂ ਵੱਡੀਆਂ ਮੱਝਾਂ ਜੀ, ਤਾਂ ਬਹੁਤ ਤਕੜੀਆਂ ਮੱਝਾਂ ਨੇ, ਦੇਖੋ ਪਾਸ ਹੋਈ ਜਾਂਦੇ ਮੱਝ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਪਲੀਜ਼ ਵੀਡੀਓ ਸ਼ੇਅਰ ਲਾਈਕ ਵੀ ਕਰਨੀ ਜੀ। ਸੌਦੇ ਹੋਈ ਜਾਂਦੇ, ਦਬਾ ਦਬ ਸੌਦੇ ਹੋਣ ਲੱਗ ਗਏ ਹੁਣ। ਸੌਦੇ ਹੋਈ ਜਾਂਦੇ ਆ ਜੀ, ਮੱਝਾਂ ਦੇ ਸੌਦੇ ਹੋਈ ਜਾਂਦੇ ਆ ਜੀ। ਹੁਣ ਦੇਖ ਸਕਦੇ ਹੋ, ਵਧੀਆ ਵਧੀਆ ਮੱਝਾਂ ਖੜੀਆਂ ਨੇ ਧਨੌਲੇ ਦੀ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਕਾਲੀਆਂ ਕਾਲੀਆਂ ਸਾਰੀਆਂ ਮੋਹਰਾ ਨਸਲ ਦੀਆਂ ਨੇ ਜੀ, ਸਾਰੀਆਂ ਮੋਹਰਾ, ਪਹਿਲੇ ਕੋਈ ਦੂਜੇ ਕੋਈ ਤੀਜੇ, ਮੱਝਾਂ ਸੋਹਣੀਆਂ ਬਈ। ਅਗਲੀ ਵਾਰ ਨੂੰ ਤੰਬੂ ਲੱਗ ਜਾਣਗੇ। ਹੁਣ ਆ ਗਏ ਉੱਥੇ ਜਿੱਥੇ ਮੱਝਾਂ ਚੜ੍ਹਦੀਆਂ ਉਤਰਦੀਆਂ ਨੇ। ਦੇਖੋ ਇਕੱਠ ਪੂਰਾ ਵਧੀਆ ਇਕੱਠ ਹੈ। ਝੋਟੇ ਬਹੁਤ ਜ਼ਿਆਦੇ ਆ ਜੀ, ਝੋਟੇ ਬਹੁਤ ਜ਼ਿਆਦੇ ਆ ਅੱਜ। ਝੋਟੇ ਹੀ ਝੋਟੇ ਖੜੇ ਆ, ਤੁਸੀਂ ਦੇਖ ਸਕਦੇ ਹੋ ਜੀ ਤੁਹਾਡੇ ਸਾਹਮਣੇ। ਝੋਟੇ ਹੀ ਝੋਟੇ, ਸਿਰਾ ਲੱਗਿਆ ਪਿਆ ਜੀ ਝੋਟਿਆਂ ਦਾ। ਭਾਈ ਝੋਟਾ ਇਹ ਵੀ ਪੂਰਾ ਸਿਰੇ ਦਾ ਝੋਟਾ। ਕਿਹੜਾ ਪਿੰਡ ਆ ਬਾਈ?
ਹਾਂ, ਸੁਖਾਨੰਦ।
ਸੁਖਾਨੰਦ ਤੋਂ ਬਾਈ, ਜਲਾਲ ਕੋਲੇ?
ਹਾਂ ਹਾਂ, ਭਗਤੇ ਕੋਲੇ।
ਸੁਖਾਨੰਦ ਤੋਂ ਝੋਟਾ ਬਾਈ। ਕਿੰਨੇ ਚਿਰ ਦਾ ਹੋ ਗਿਆ ਬਾਈ ਇਹ ਝੋਟਾ?
2.5 ਸਾਲ ਦਾ ਹੈ।
2.5 ਸਾਲ ਦਾ, 2.5 ਸਾਲ ਦਾ ਝੋਟਾ ਬਾਈ, ਪਿੰਡ ਸੁਖਾਨੰਦ। ਕਿੰਨੇ ਚਿਰ ਦਾ? 2.5 ਸਾਲ ਦਾ ਹੋ ਗਿਆ। ਮੋਹਰਾ ਨਸਲ ਦਾ ਨਾ ਕੁੰਡਾ। ਫੋਨ ਨੰਬਰ ਕਿੰਨਾ ਜੀ ਤੁਹਾਡਾ? ਬੋਲ ਦੀ ਵਿੱਚ ਇਹਦੇ, ਇਹਦੇ ਵਿੱਚ ਬੋਲਦੇ ਨੰਬਰ।
ਵਿੱਚ ਦੇ 62831।
ਹਾਂ।
54933।
ਠੀਕ ਹੈ, ਪਿੰਡ ਸੁਖਾਨੰਦ। ਠੀਕ ਹੈ ਬਾਈ। ਝੋਟੇ ਝੋਟੇ, ਮੱਝਾਂ ਹੀ ਮੱਝਾਂ, ਕੱਟੇ ਹੀ ਕੱਟੇ, ਕੱਟੇ ਹੀ ਕੱਟੇ। ਦੇਖੋ ਜੀ, ਦੇਖੋ ਜੀ, ਵਿੱਚ ਹੀ ਫਾਂਡਰੂ ਵਾਲਾ ਹੈ, ਵਿੱਚ ਹੀ ਕੁਛ ਹੈ। ਆ ਬਾਈ ਕੱਟੀ ਲਈ ਖੜਾ। ਕਿੰਨੇ ਚਿਰ ਦੀ ਹੈ ਬਾਈ ਕੱਟੀ ਆਪਣੀ?
ਕੱਟੀ ਹੈਗੀ 14 ਮਹੀਨੇ ਦੀ।
14 ਮਹੀਨੇ ਦੀ, 14 ਮਹੀਨੇ ਦੀ ਕੱਟੀ। ਕਿਹੜਾ ਪਿੰਡ ਹੈ ਬਾਈ ਦਾ?
ਮੇਰਾ ਪਿੰਡ ਮਲੋਟ ਕੋਲੇ ਹੈ ਜੀ।
ਮਲੋਟ ਕੋਲੇ, ਠੀਕ ਹੈ। ਕੀ ਰੇਟ ਕਰਦੇ ਆ ਬਾਈ ਦਾ?
ਇਹਦਾ 18,000 ਰੁਪਏ।
18,000, ਪਿੰਡ ਮਲੋਟ ਦੇ ਕੋਲੇ, 18,000 ਰੁਪਏ। ਕਿਹੜਾ ਪਿੰਡ ਆ ਮਲੋਟ ਕੋਲੇ ਦਾ ਵੀ?
ਗੱਦਾ ਡੋਬੀ।
ਗੱਡਾ ਡੋਬੀ, ਠੀਕ ਹੈ ਜੀ।
ਡੋਬੀ।
ਫੋਨ ਨੰਬਰ ਕਿੰਨਾ ਤੇਰਾ ਬਾਈ?
96988 ਜੀ, 3048 ਜੀ।
ਠੀਕ ਹੈ ਜੀ, ਆ ਬਾਈ ਦਾ ਫੋਨ ਨੰਬਰ ਆ ਬਾਈ। ਕੱਟੀ ਲੈ ਕੇ ਆਏ ਬਾਈ, ਬਹੁਤ ਦੂਰੋਂ ਲੈ ਕੇ ਆਇਆ। ਕੱਲੀ ਕੱਟੀ ਲੈ ਕੇ ਆਏ ਬਾਈ?
ਨਹੀਂ ਜੀ, ਪੰਜ ਛੇ ਲਿਆਏ ਸੀ, ਵੇਚਤੀਆਂ ਜੀ।
ਠੀਕ ਹੈ ਜੀ, ਬਾਈ ਕਹਿੰਦਾ ਪੰਜ ਛੇ ਲੈ ਕੇ ਆਏ ਸੀ, ਵੇਚਤੀਆਂ। ਠੀਕ ਹੈ ਬਾਈ ਜੀ। ਦੇਖੋ ਜੀ ਇਧਰ ਮਾਲ ਦੇਖੋ ਤੁਸੀਂ, ਕੱਟੇ ਕੱਟੇ ਖੜੇ ਆ ਜੀ। ਫਾਂਡਰੂ ਮਾਲ ਇੱਧਰ ਆ ਗਿਆ ਵਪਾਰੀ, ਕੱਟਾ ਆ ਜਾਂਦਾ ਜੀ ਝੋਟਾ। ਦੇਖੋ ਇੱਧਰ ਪੂਰਾ ਵਧੀਆ ਝੋਟਾ ਹੈ।
ਕਾਲਾ ਸ਼ਾਹ ਮੋਹਰਾ।
ਕਿਹੜਾ ਪਿੰਡ ਹੈ?
ਪਿੰਡ ਸਹਿਣਾ ਭਦੌੜ।
ਸਹਿਣਾ ਭਦੌੜ, ਮੇਰੇ ਵਾਲਾ ਹੀ ਆ ਫਿਰ ਤਾਂ।
ਹਾਂ।
ਠੀਕ ਹੈ।
ਬੱਚਾ ਇਹ 1 ਸਾਲ 8 ਮਹੀਨਿਆਂ ਦਾ।
ਅੱਛਾ।
ਹਾਂ, ਖੀਰਾ ਬੱਚਾ।
ਪਾਲਿਆ ਵੇ ਆਪਣਾ, ਪਾਲਿਆ ਵੇ ਆਪਦਾ?
ਲਿਆ ਵਾ ਇਹ ਆਪਣਾ।
ਚੱਲਿਆ ਵੇ।
ਲੈਣ ਨੂੰ ਤਾਂ ਆਪਾਂ ਕੀ ਭਾ ਕੱਢ ਲਿਆ ਇਹਦੇ ਚ, ਨੱਕ ਤਾਂ ਵੀ ਡੰਗਰੀ ਵਿਕਣਾ।
ਰੇਟ ਕੀ ਕਰੇ ਇਹਦਾ ਰੇਟ? ਠੀਕ ਆ, ਰੇਟ ਕੀ ਕਰੇ ਇਹਦਾ?
ਮੁੱਲ ਤਾਂ 65 ਕੀਤਾਗਾ, ਜਿੰਨੇ ਦਾ ਹੈਗਾ ਦੇ ਦਿਆਂਗੇ।
ਠੀਕ ਹੈ, ਮੁੱਲ 65 ਆ ਬਾਈ ਕਹਿੰਦਾ।
ਦੇ ਦਿਆਂਗੇ, ਜਿਵੇਂ ਪਾਲਣ ਵਾਲਾ ਤੈਨੂੰ ਤਾਂ ਘੱਟ ਹੀ ਦੇਵਾਂਗੇ ਹੋਰਾਂ ਨਾਲੋਂ।
ਅੱਛਾ, ਫੋਨ ਨੰਬਰ?
ਫੋਨ ਨੰਬਰ ਹੈਗਾ ਆਪਣਾ 98785 84107।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਪਿੰਡ ਭਦੌੜ?
ਸਹਿਣਾ, ਸਹਿਣਾ ਪਿੰਡ ਸਹਿਣਾ ਭਦੌੜ।
ਪਿੰਡ ਸੈਣਾ ਬਾਈ। ਪੂਰੀਆਂ ਵਧੀਆ ਕੱਟੀਆਂ ਜੀ ਵਿਕਾਊ, ਦੇਖੋ ਪਿੰਡ ਧੰਗੜ ਤੋਂ। ਇੱਕ ਦਾ 30,000, ਇੱਕ ਦਾ 40,000 ਹੈ। ਸੋਹਣੀਆਂ ਕੱਟੀਆਂ
ਹਰਾਈ ਆ ਬਾਬੇ ਦੇ ਨਾਲ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣੀਆਂ ਕੱਟੀਆਂ ਬਾਈ। ਇੱਕ ਦਾ 30,000, ਇੱਕ ਦਾ 40,000 ਹੈ। ਫੋਨ ਨੰਬਰ ਦੁਬਾਰੇ ਫਿਰ ਬੋਲੀ ਬਾਈ।
ਮੇਰਾ ਮਿਨੀ ਹੈ ਜੀ।
ਹੈਂ?
ਮੇਰਾ ਹਾਂਜੀ।
ਫੋਨ ਨੰਬਰ? ਫੋਨ ਨੰਬਰ ਬੋਲੀ ਦੁਬਾਰੇ।
99143 ਜੀ 43081।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਹੈ, ਜੇ ਕਿਸੇ ਨੇ ਲੈਣੀ ਆ, ਪਿੰਡ ਧੰਗੜ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਪਲੀਜ਼ ਦੱਬ ਕੇ। ਕੱਟੀਆਂ ਨੇ ਬਾਈ ਦੋਹੇ, 15 ਮਹੀਨੇ ਦੀਆਂ ਕੱਟੀਆਂ ਜੀ, 15-15 ਮਹੀਨੇ ਦੀਆਂ ਕੱਟੀਆਂ ਨੇ, ਪਿੰਡ ਧੰਗੜ ਤੋਂ। ਫੋਨ ਨੰਬਰ ਤੁਹਾਨੂੰ ਵਿੱਚ ਦੱਸਦਾ ਜੀ। ਝੋਟਾ ਬਹੁਤ ਵਧੀਆ ਝੋਟਾ ਬਾਈਆਂ ਦਾ ਬਾਈ, ਪੂਰਾ ਸਿਰੇ ਦਾ ਝੋਟਾ ਹੈ, ਦੇਖ ਸਕਦੇ ਹੋ ਜੀ, ਪੂਰਾ ਵਧੀਆ। ਰੇਟ ਇਹਦਾ 7 ਲੱਖ ਰੁਪਈਆ ਹੈਗਾ, 7 ਲੱਖ ਰੁਪਈਆ ਰੇਟ ਮੰਗਦੇ ਆ ਬਾਈ ਝੋਟੇ ਦਾ। ਦੇਖੋ ਤੁਸੀਂ ਦੇਖ ਸਕਦੇ ਹੋ ਜੀ, ਇਹ ਕਮਾਲ ਝੋਟਾ ਵਧੀਆ ਤੇ ਵਧੀਆ ਝੋਟਾ ਤੁਸੀਂ। ਮੱਝ ਵੀ ਪੂਰੀ ਚੋਟੀ ਦੀ ਆਈ ਹੋਈ ਹੈ ਜੀ, ਡੰਗ ਸਾਰੂ ਮੱਝ ਆ ਪੂਰੀ ਵਧੀਆ ਜੀ, ਬਹੁਤ ਵਧੀਆ ਮੱਝ ਆ ਬਾਈ, ਦੇਖ ਸਕਦੇ ਹੋ ਮੱਝ। ਸੌਦਾ ਹੋਣ ਵਾਲਾ, 1,40,000 ਰੁਪਇਆ ਬਾਈ ਕਹਿੰਦਾ ਮੈਂ ਮੰਗਦਾ ਮੱਝ ਦਾ। ਕਿਹੜਾ ਪਿੰਡ ਆ ਬਾਈ ਆਪਣਾ? ਹੋਣ ਦੀ ਤਿਆਰੀ ਹੈ ਮੱਝ ਦੀ, ਤੁਸੀਂ ਦੇਖ ਸਕਦੇ ਹੋ, ਸੌਦਾ ਹੋਣ ਦੀ ਬਿਲਕੁਲ ਤਿਆਰੀ ਹੈ, ਜਮਾਂ ਤਿਆਰੀ ਹੈ ਜੀ ਸੌਦਾ ਹੋਣ ਦੀ। 1.40 ਦੇਖੋ ਜੀ, 1.40
ਉਹ ਪੈਣੇ ਪੈਣਾ ਖਰਚਾ ਦਾ।
ਦੇਖ ਸਕਦੇ ਹੋ ਮੱਝ ਦੇਖੋ, ਮੱਝ ਇਹ ਧਨੌਲੇ ਤੋਂ ਹੀ। ਦੇਖੋ ਬਹੁਤ ਸੋਹਣੀ ਗਾਈਆਂ, ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਬੈੜ ਹੈ ਜੀ, ਥਣਾ ਥੁਣਾ ਦੀ ਪੂਰੀ ਓਕੇ ਆ, ਦੇਖ ਸਕਦੇ ਹੋ ਤੁਸੀਂ। ਗਾਂ ਦੇਖੋ, ਪੂਰੀ ਵਧੀਆ ਗਾਂ, ਅਮਰੀਕਨ ਗਾਂ ਜੀ। ਮੱਝ ਪੂਰਾ ਵਧੀਆ ਮੱਝ ਹੈ ਜੀ। ਗਾਂ ਦਾ ਲੱਖ ਹੈ। ਇੱਕ ਮੱਝ ਆ ਖੜੀ ਹੈ ਬਾਈ ਜੀ। ਬਹੁਤ ਜ਼ਿਆਦਾ ਮੱਝਾਂ ਨੇ ਜੀ ਧਨੌਲੇ ਮੰਡੀ ਦੇ ਅੱਜ ਆਈਆਂ। ਕੋਈ ਫੌੜਾ ਲਈ ਜਾਂਦਾ, ਕੋਈ ਕੁਛ ਲਈ ਜਾਂਦਾ। ਮੱਝਾਂ ਸੋਹਣੀਆਂ ਸੋਹਣੀਆਂ ਆਈਆਂ ਜੀ। ਦੇਖੋ, ਖੇੜਾਂ 'ਚ ਪਾਣੀ ਭਰਿਆ ਪਿਆ। ਥਣ ਦੇਖੋ ਜੀ ਮੱਝ ਦੇ, ਐਨ ਪੂਰੇ ਸਿਰੇ ਦੇ ਥਣ, ਲੋਟਿਆਂ ਵਰਗੇ। ਹੈ ਤਾਂ ਥੋੜੀ ਲਿੱਸੀ ਆ, ਪਰ ਮੱਝ ਵਧੀਆ ਜੀ। ਗਾਹਕਦਾਰੀ ਬਹੁਤ ਜ਼ਿਆਦਾ ਆਈ ਵੀ ਆ, ਬਹੁਤ ਜ਼ਿਆਦਾ ਗਾਹਕ ਆਏ ਹੋਏ ਆ। ਪਸ਼ੂ ਮੰਡੀ ਧਨੌਲਾ ਜੀ, ਦੇਖ ਸਕਦੇ ਹੋ। ਇਹਦੇ ਸਿੰਗ ਦੇਖੋ ਜੀ, ਬਰੰਜੇ ਵਾਲੇ ਸਿੰਗ ਆ ਮੱਝ ਦੇ ਜਿਹੜੀ ਬੈਠੀ ਹੈ। ਸਿੰਗ ਇਹਦੇ ਬਰੰਜੇ ਵਾਲੇ। ਵਧੀਆ ਮੱਝ ਹੈ ਜੀ। ਗਾਂ ਆ ਗਈ ਇਧਰ ਇੱਕ ਗਾਂ, ਦੇਖ ਸਕਦੇ ਹੋ ਗਾਂ। ਗਾਈਆਂ ਵੀ ਬਹੁਤ ਜ਼ਿਆਦਾ ਆ ਬਾਈ ਮੱਝਾਂ 'ਚ। ਮੰਡੀ ਦੇ ਵਿੱਚ ਮੱਝਾਂ ਦੇ ਵਿੱਚ ਗਾਈਆਂ ਬਹੁਤ ਜ਼ਿਆਦਾ ਖੜੀਆਂ, ਦੇਖ ਸਕਦੇ ਹੋ ਜੀ। ਬਹੁਤ ਵਧੀਆ ਮੰਡੀ ਭਰੀ ਹੈ। ਕਰ ਲਓ ਜੀ ਸ਼ੇਅਰ ਦੱਬ ਕੇ। ਪਸ਼ੂ ਮੰਡੀ ਧਨੌਲਾ ਵੀ ਬਹੁਤ ਵਧੀਆ ਖੜੀ ਹੈ। ਕਾਲੀ ਬਾਈ ਮੋਹਰਾ ਨਸਲ ਦੀ ਖੜੀ ਹੈ। ਇਧਰ ਇੱਕ ਹੋਰ ਮੋਹਰਾ ਨਸਲ ਦੀ ਖੜੀ ਹੈ। ਮੋਹਰਾ ਨਸਲ, ਮੋਹਰਾ ਨਸਲ। ਇੱਕ ਇੱਧਰ ਗਾਂ ਖੜੀ ਹੈ ਬਾਈ HF ਦੀ। ਦੇਖੋ ਵਧੀਆ ਗਾਂ, ਡੰਗ ਸਾਰੂ ਹੈਗੀ ਹੈ। ਇੱਧਰ ਮੱਝਾਂ ਖੜੀਆਂ ਨੇ। ਆ ਮੱਝ ਖੜੀ ਆ ਟਰੱਕ ਵਰਗੀ, ਦੇਖ ਸਕਦੇ ਹੋ। ਟਰੱਕ ਜਿੱਡੀ ਮੱਝ ਹੈ ਬਈ, ਟਰੱਕ ਜਿੱਡੀ ਮੱਝ ਹੈ। ਖਰੀਦ ਬਹੁਤ ਲਿਆ ਮੰਡੀ 'ਚ ਅੱਜ, ਬਹੁਤ ਜ਼ਿਆਦਾ ਮਾਲ ਖਰੀਦਿਆ ਗਿਆ। ਦੇਖੋ ਆਹ ਵੀ ਝੋਟੀ ਵਧੀਆ ਹੈ, ਸਿੰਗ ਚੌੜੇ ਆ, ਵਧੀਆ ਥਣ ਥੁਣ ਹੈ। ਨਾਲ ਗਾਂ ਖੜੀ ਆ, ਗਾਂ ਵੀ ਵਧੀਆ ਹੈ। ਬਹੁਤ ਸੋਹਣਾ ਮਾਲ ਆਇਆ ਹੋਇਆ ਜੀ ਅੱਜ ਮੰਡੀ ਦੇ। ਤੇ ਅਗਲੀ ਮੰਡੀ ਦਾ ਮੱਝਾਂ ਹੋਰ ਵੀ ਜ਼ਿਆਦਾ ਮਹਿੰਗੀਆਂ ਹੋ ਜਾਣਗੀਆਂ, ਕਿਉਂਕਿ ਗਰਮੀ ਆ ਚੁੱਕੀ ਹੈ ਜੀ। ਗਰਮੀ ਦਾ ਸੀਜ਼ਨ ਆ ਚੁੱਕਿਆ ਤੇ ਮੱਝਾਂ ਹੀ ਮੱਝਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਧਨੌਲਾ ਪਸ਼ੂ ਮੰਡੀ ਹੈ, ਕਮਾਲ ਕਰੀ ਪਈ ਹੈ ਜੀ। ਦੋ ਦੋ ਜੋੜਾ ਜੋੜਾ ਖੜਾ ਮੱਝਾਂ ਦਾ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਅੱਗੇ ਨੂੰ। ਮੰਡੀ ਤੜਕੇ ਬਹੁਤ ਜ਼ਿਆਦਾ ਭਰੀ ਸੀ, ਮੱਝਾਂ ਵਗ ਬਹੁਤ ਗਈਆਂ। ਠੀਕ ਹੈ ਜੀ। ਅੱਛਾ, ਗਾਂ ਵਧੀਆ ਬਈ। ਦੇਖੋ ਬਈ ਗਾਂ, ਪਸ਼ੂ ਮੰਡੀ ਦਾ ਦ੍ਰਿਸ਼ ਦੇਖੋ। ਕਾਲੀ ਗਾਂ ਕੀ ਖੜੀ ਹੈ, ਦੇਖੋ। ਥਣ ਥਣ ਪੂਰੇ ਵਧੀਆ ਸੂਟੀ ਦੇ। ਕਰ ਦਿਓ ਸ਼ੇਅਰ ਭਰਾਵੋ ਦੱਬ ਕੇ ਵੀਡੀਓ। ਸੌਦੇ ਹੋਈ ਜਾਂਦੇ ਆ, ਸੌਦੇ ਹੋਈ ਜਾਂਦੇ ਆ ਜੀ। ਗਾਂ ਖੜੀ ਆ ਜੀ, ਬਹੁਤ ਵਧੀਆ ਗਾਂ ਮੱਝ।
ਦੇਖ ਸਕਦੇ ਹੋ। ਸ਼ੇਰ ਇੱਕ ਆਹ ਝੋਟੀ ਖੜੀ ਹੈ ਜੀ ਪਹਿਲੇ ਸੂਏ, ਦੇਖੋ ਇਹ ਵਧੀਆ ਝੋਟੀ ਹੈ। ਚੱਡਾ ਚੁੱਡਾ ਵਧੀਆ ਸੋਹਣਾ ਬਣਿਆ ਹੋਇਆ ਮੱਝ ਦਾ, ਓਕੇ ਦੀ ਰਿਪੋਰਟ ਆ। ਇੱਕ ਆਹ ਖੜੀ ਆ ਬਾਈ, ਬਹੁਤ ਜ਼ਿਆਦਾ ਸੋਹਣੀਆਂ ਮੱਝਾਂ ਖੜੀਆਂ ਬਾਈ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਮੱਝ ਦੇਖੋ, ਵੀਡੀਓ ਕਰ ਦਿਓ ਸ਼ੇਅਰ ਪਲੀਜ਼ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਗਲੀ ਮੰਡੀ ਫੇਰ ਮਿਲਾਂਗੇ ਜੀ, ਰੱਬ ਰਾਖਾ, ਧੰਨਵਾਦ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ, ਆਪਣਾ ਫੋਨ ਨੰਬਰ ਹੈ ਜੀ 78885 38188 ਤੇ ਕਾਲ ਕਰੋ ਜੀ, 38188 ਤੇ ਕਾਲ ਕਰੋ ਜੀ, 78885 38188 ਤੇ ਕਾਲ ਕਰੋ ਪਲੀਜ਼। ਦੇਖ ਸਕਦੇ ਹੋ ਜੀ, ਮੰਡੀ ਬਹੁਤ ਜ਼ਿਆਦਾ ਭਰੀ ਸੀ ਜੀ, ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਦੇਖੋ ਜੀ ਧਨੌਲਾ ਪਸ਼ੂ ਮੰਡੀ ਇੱਧਰ ਪਾ ਗਏ ਜੀ ਜਮਾ ਸਾਈਡ ਤੇ, ਬਸ ਸਾਈਡ ਵਾਲੇ ਪਾਸੇ ਆ ਗਈ ਜਮਾ ਮੰਡੀ ਦੇ। ਤੇ ਜਿਹੜਾ ਆਹ ਜੀ ਸ਼ੈੱਡ ਹੈ ਇੱਧਰ, ਆਖਰੀ ਸ਼ੈੱਡ ਆ ਜਾਂਦਾ ਮੰਡੀ ਦਾ। ਦੇਖੋ ਜੀ, ਮਾਲ ਇੱਧਰ ਵੀ ਹੈਗਾ ਤਾਂ ਬਸ ਪਰ ਘੱਟ ਹੈ, ਮਾਲ ਘੱਟ ਹੈ ਇੱਧਰ। ਮੱਝਾਂ ਹੈਗੀਆਂ ਖੜੀਆਂ, ਦੇਖੋ ਜੀ ਮੱਝਾਂ ਸਾਰੀਆਂ ਵਧੀਆ ਨੇ। ਦੇਖੋ ਜੀ ਮੱਝਾਂ ਸਾਰੀਆਂ ਵਧੀਆ ਨੇ ਜੀ, ਦੇਖ ਸਕਦੇ ਹੋ। ਆਹ ਮੱਝ ਦੇਖੋ ਬਈ, ਹੈ ਤਾਂ ਇਹ ਮੌਲੀ ਹੈ ਪਰ ਮੱਝ ਥਾਣ ਕੱਲਾ ਕੱਲਾ ਪਿਆ, ਥਾਣ ਕੱਲਾ ਕੱਲਾ ਪਿਆ, ਮੱਝ ਹੈਗੀ ਥੋੜੀ ਜਿਹੀ ਮੌਲੀ ਜੀ। ਦੇਖੋ ਜੀ ਵੀਡੀਓ ਦੇ ਵਿੱਚ ਕਿੱਕਰਾਂ, ਜਦੋਂ ਮੰਡੀ ਪੂਰੀ ਫੁੱਲ ਟੱਕੀ ਹੁੰਦੀ ਆ, ਕਿੱਕਰਾਂ ਦੇ ਵਿੱਚ ਮੱਝਾਂ ਆ ਜਾਂਦੀਆਂ ਨੇ। ਐਤਕੀ ਥੋੜੀ ਜਿਹੀ ਮੰਡੀ ਘੱਟ ਭਰੀ ਆ, ਘੱਟ ਭਰੀ ਆ ਮੰਡੀ ਐਤਕੀ। ਅੱਗੇ ਇੱਥੇ ਹੀ ਮੱਝਾਂ ਹੀ ਮੱਝਾਂ ਹੁੰਦੀਆਂ ਨੇ। ਮੱਝ ਹੋਈ ਜਾਂਦਾ ਪਾਸ, ਦੇਖੋ ਬਈ ਮੱਝਾਂ ਇੱਧਰ ਹੀ ਵਧੀਆ ਨੇ, ਦੇਖ ਸਕਦੇ ਹੋ, ਪੂਰੇ ਵਧੀਆ ਸਿਰੇ ਦੀਆਂ ਗਾਈਆਂ। ਦੇਖੋ ਗਾਈਆਂ ਹੀ ਗਾਈਆਂ ਦੇਖ ਸਕਦੇ ਹੋ ਤੁਸੀਂ ਧਨੌਲੇ ਦੀ ਮੰਡੀ ਦੇ ਵਿੱਚ। ਇੱਧਰ ਗਾਈਆਂ ਹੈਗੀਆਂ ਬਾਈ, ਸਾਰੀਆਂ ਗਾਈਆਂ ਦਿਖਣਗੀਆਂ ਤੁਹਾਨੂੰ ਇੱਧਰ। ਆਹ ਗਈ ਗਾਂ ਬਾਈ, ਗਾਂ ਦੇਖੋ ਲਾਲ ਗਾਂ। ਦੇਖੋ ਜੀ ਵੀਡੀਓ, ਗਾਈਆਂ ਹੀ ਗਾਈਆਂ ਨੇ ਇੱਧਰ, ਗਾਈਆਂ ਹੀ ਗਾਈਆਂ ਖੜੀਆਂ ਨੇ, ਦੇਖ ਸਕਦੇ ਹੋ। ਗਾਈਆਂ ਹੀ ਗਾਈਆਂ ਧਨੌਲੇ ਦੀ ਮੰਡੀ 'ਚ ਇੱਧਰ ਗਾਈਆਂ ਹੀ ਗਾਈਆਂ। ਮੰਡੀ ਦੇਖੋ, ਮੰਡੀ ਦਾ ਦ੍ਰਿਸ਼, ਇਕੱਠ ਦੇਖ ਸਕਦੇ ਹੋ, ਫੋਟੋ ਫਾਟੋ ਸਾਰੇ ਭਰੇ ਪਏ ਆ ਬਾਈ ਵੀਡੀਓ ਦੇ ਵਿੱਚ। ਗਾਈਆਂ ਖੜੀਆਂ ਇੱਧਰ ਪੂਰੀਆਂ ਸਿਰੇ ਦੀਆਂ। ਗਾਂ HF ਦੇਖੋ, ਪੂਰਾ ਚੋਟੀ ਚੋਟੀ ਦੀਆਂ ਗਾਈਆਂ ਜੀ ਇੱਧਰ ਵਧੀਆ ਵਧੀਆ ਖੜੀਆਂ। ਦੇਖੋ ਜੀ ਗਾਈਆਂ ਹੀ ਗਾਈਆਂ ਜੀ, ਤੁਹਾਨੂੰ ਗਾਈਆਂ ਹੀ ਗਾਈਆਂ ਦਿਸਣਗੀਆਂ ਧਨੌਲੇ ਦੀ ਮੰਡੀ 'ਚ। ਇੱਧਰ ਗਾਈਆਂ ਹੀ ਗਾਈਆਂ, ਬਹੁਤ ਗਾਹਕਦਾਰੀ ਲੱਗੀ ਵੀ ਅੱਜ।
ਪੂਰੀ ਭਾਰੀ ਹੈ ਬਾਈ ਗਾਂ ਵੀ। ਦੇਖੋ ਗਾਈਆਂ ਬਾਈ, ਦੇਖੋ ਜੀ ਗਾਈਆਂ। ਦੇਖੋ ਬਾਈ ਚੱਡਾ ਇਕੱਠ ਦੇਖੋ ਤੁਸੀਂ, ਇਕੱਠ ਸੌਦਾ ਦੇਖੋ। ਇੱਧਰ ਦੇਖੋ ਜੀ, ਮੱਲੋ ਮੱਲੀ ਫੜਦੇ ਬਾਈ, ਮੱਲੋ ਮੱਲੀ। ਦੇਖੋ ਇਧਰ ਸੌਦਾ ਦੇਖੋ ਫਾਫੜੇ ਦੇਖੋ। ਬਹੁਤ ਵਧੀਆ ਬਾਈ ਮੰਡੀ ਲੱਗੀ ਵੀ ਹੈ ਧਨੌਲੇ ਦੀ, ਦੇਖ ਸਕਦੇ ਹੋ ਤੁਸੀਂ। ਕਰ ਦਿਓ ਸ਼ੇਅਰ ਵੀਡੀਓ। ਸੌਦਾ ਇੱਧਰ ਵੀ ਨੇੜੇ ਲੱਗਿਆ ਪਿਆ, ਦੇਖ ਸਕਦੇ ਹੋ। ਸੌਦਾ ਇੱਧਰ ਵੀ ਨੇੜੇ ਲੱਗਿਆ ਪਿਆ ਬਾਈ, ਪਾਸ ਹੋਈ ਜਾਂਦੀਆਂ ਮੱਝਾਂ। ਧਿਆਨ ਨਾਲ ਦੇਖੋ ਜੀ, ਮੱਝਾਂ ਹੀ ਮੱਝਾਂ ਦੇਖ ਸਕਦੇ ਹੋ ਤੁਸੀਂ ਇੱਧਰ। ਪੂਰੀਆਂ ਵਧੀਆ ਮੱਝਾਂ ਜੀ। ਇੱਧਰ ਵੀ ਦੇਖੋ ਜੀ ਮੱਝਾਂ, ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਮੱਝਾਂ ਹੀ ਮੱਝਾਂ। ਬੋਰਡ ਦੇ ਥੱਲੇ ਸੌਦੇ ਹੀ ਸੌਦੇ ਹੋਈ ਜਾਂਦੇ ਆ, ਦੇਖ ਸਕਦੇ ਹੋ। ਹੋਰ ਸੌਦਾ ਹੋਈ ਜਾਂਦਾ ਜੀ, ਪੰਜ ਪੰਜ ਦੇ ਨੋਟ ਕੱਢੀ ਫਿਰਦਾ ਬਾਈ। ਆਹ ਮੱਝ ਹੈ ਜੀ, ਝੋਟੀ ਚੰਗੀ ਹੈ ਵੀ। ਲਾ ਪਸ਼ੂ ਮੰਡੀ ਟਰੈਕਟਰਾਂ ਨਾਲ ਬੰਨ੍ਹ ਕੇ ਮੱਝਾਂ ਲਿਆਉਂਦੇ ਆ ਬਾਈ ਲੋਕ ਆਪਣੇ ਭਰਾ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਵੀਡੀਓ।